ਪੰਜਾਬੀ ਗਾਇਕ ਬੱਬੂ ਮਾਨ ਐਲੀ ਮੰਗਟ ਅਤੇ ਉਹਨਾਂ ਦੀ ਟੀਮ ਡੇੜਾ ਬਾਬਾ ਨਾਨਕ ਵਿਖੇ ਹਰ ਪ੍ਰਭਾਵੀ ਤੇ ਇਲਾਕਿਆਂ ਦੇ ਵਿੱਚ ਪਹੁੰਚੀ ਇਸ ਦੌਰਾਨ ਟਰਮਾ ਬਾਦ ਅਤੇ ਠਿਠੜ ਕੇ ਵਿਖੇ ਜਿਨ੍ਹਾਂ ਲੋਕਾਂ ਦੇ ਘਰ ਡਿੱਗੇ ਸਨ ਉਹਨਾਂ ਲੋਕਾਂ ਦੇ ਘਰ ਬਣਾਉਣ ਦੀ ਜ਼ਿੰਮੇਵਾਰੀ ਬੱਬੂ ਮਾਨ ਨੇ ਲਈ ਉਹਨਾਂ ਨੇ ਕਿਹਾ ਕਿ ਮੈਂ মিডিਆ ਤੋਂ ਦੂਰ ਰਹਿਣਾ ਚਾਹੁੰਦਾ ਹਾਂ ਅਤੇ ਸੇਵਾ ਕਰਨ ਆਇਆ ਹਾਂ ਕਿਉਂਕਿ ਮੈਂ ਪਿਛਲੇ ਦਿਨੀ ਵਿਦੇਸ਼ ਵਿੱਚ ਸੀ ਅਤੇ ਹੁਣੇ ਪੰਜਾਬ ਆਇਆ ਹਾਂ ਆਕਸ਼ ਸੇਵਾ ਸ਼ੁਰੂ ਕਰ ਦਿੱਤੀ ਹੈ ਤੁਸੀਂ ਆਏ ਹੋ ਇਹ ਸਾਰੇ ਦੇਖੋ ਇਹ ਇਹਦੇ ਵਿੱਚ ਮੈਂ ਕੱਲ ਨਹੀਂ ਸਾਰੇ ਲੱਗੇ ਹੋਏ ਹਨ ਹਰ ਬੰਦੇ ਦੀ ਆਪਣੀ ਹਸਿਆਤ ਹੁੰਦੀ ਹੈ ਜਿਹਦੀ ਜਿੰਨੀ ਕੋ ਹਿੰਮਤ ਹੈ ਸਮਰੱਥਾ ਹੈ ਉਹ ਲੱਗਿਆ ਹੋਇਆ ਹੈ ਔਰ ਹੋ ਹੀ ਜਾਂਦਾ ਚਲੋ ਮਹਾਰਾਜ ਦੀ ਕਿਰਪਾ ਆ ਸਭ ਤੁਸੀਂ ਅਸੀਂ ਸਾਰੇ ਕਰਦੇ ਰਹਿਾਂਗੇ ਹੌਲੀ ਹੌਲੀ ਓਵਰਾਲ ਪੰਜਾਬ ਤੁਸੀਂ ਕੀ ਕਿਲਾ ਜੇ ਮੈਂ ਤਾਂ ਬਾਹਰੋਂ ਆਇਆ ਜੀ ਮੈਂ ਤਾਂ ਹੁਣ ਪਹੁੰਚਿਆ ਆ ਜੀ ਹੁਣ ਨਿਕਲਾਂਗੇ ਅਸੀਂ ਹੌਲੀ ਓ ਇਸ ਦਾ ਮਨ ਬਣਾਇਆ ਤਾਂ ਕਿਸ ਤਰ੍ਹਾਂ ਦੀ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਕੀ સેવા ਵੈਸੇ ਤਾਂ ਗੁਪਤਦਾਨ ਹੁੰਦਾ ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗੀ ਮੈਂ ਤਾਂ ਅੱਜ ਦਾ ਇਹ ਇਹਨਾਂ ਦੇ ਸੱਜਣ ਜਲੰਧਰ ਮੇਲੇ ਸੀ ਦੋ ਤਿੰਨ ਨੌਜਵਾਨ ਪੱਤਰਕਾਰ ਉਹ ਨਾਲ ਤੁਰੇ ਮੈਂ ਖੁੱਤੀ ਰਹ ਹੁੰਦੇ ਆ ਕਿ ਉਹ ਕੀ ਠੀਕ ਆ ਅਕੂងੀ ਯਾਰੀ ਲਈ ਹਾਂ ਲੱਗੀ ਰਹਿਣਾ ਇਹ ਤਾਂ ਪੁੱਪਾ ਜੀ ਤੇ ਜਦੋਂ ਦਾ ਗੌਂਡ ਲੰਘਾ ਤੋ ਲੱਗਿਆ ਪਹਿਲਾ মিডিਆ ਸੀ ਹੁੰਦਾ ਮੂੰਹ ਪਤਾ ਲੱਗਿਆ ਵਾਸੀ ਗੌਰ ਤੋਂ ਪਹਿਲਾਂ ਦੇ ਮੀਡੀਆ ਵੀ ਸੀਵਾ ਵਾਲੇ ਪਾਸੇ ਤਾਂ ਗੌਰ ਤੋਂ ਪਹਿਲਾਂ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤ ਮੈਂ ਵੈਸੇ ਮੀਡੀਆ ਵੀ ਜਲਦੀ ਹੈ ਜੀ ਹਾਈਲਾਈਟ ਹੋਏਗਾ ਤੋ ਬਹੁਤ ਨਹੀਂ ਮੈਂ ਚਾਹੁੰਦਾ ਨਹੀਂ ਮੈਂ ਤਾਂ ਪਿੱਛੇ ਵਾਲਾ ਜੀ ਮੈਂ ਤਾਂ ਪਰਦੇ ਦੇ ਚੇਤੇ ਲੱਗੇ ਰਹੇ ਹਾਂ ਕਿਉਂਕਿ ਇਹ ਪੰਜਾਬ ਵਾਲੇ ਬਹੁਤ ਬਹੁਤ ਧੰਨਵਾਦ ਬਹੁਤ ਸ਼ੁਕਰ ਅੰਦਰ ਹੋਰ ਸਾਈਡ ਤੋਂ ਕਿ ਮੈਂ ਪਹਿਲਾਂ ਤੋਂ ਲੱਗੀ ਹੋਈ ਹਾਂ ਮਾਨ ਜੀ